ਬੱਚੇ ਰੱਸਾ ਚੁੱਕ ਸਕਦੇ ਨੇ? ਰੱਸਾ ਰੱਸਾ ਮੈਨੂੰ ਬਹੁਤ ਭਾਰੀ ਲੱਗਦਾ, ਬੱਚੇ ਬੜੇ ਛੋਟੇ ਨੇ।
ਤੋ ਇੱਕ ਬੜ ਬੜਾ ਹੀ ਵਧੀਆ ਮੁਕਾਬਲਾ ਹੁਣ ਦੇਖਣ ਨੂੰ ਮਿਲੇਗਾ ਛੋਟੇ ਛੋਟੇ ਬੱਚਿਆਂ ਦੇ ਵਿੱਚ।
ਬੱਚਿਆਂ ਦਾ ਜਿਹੜਾ ਜੋਸ਼ ਹੈ ਦੇਖਣ ਤੋਂ ਹੀ ਬਣਦਾ।
ਔਰ ਉਹ ਵਾਕਈ ਦੇ ਵਿੱਚ ਜਿਸ ਤਰ੍ਹਾਂ ਕਿ ਅ, ਵੀਰ ਅਜੀਤਪਾਲ ਸਿੰਘ ਜੀ ਉਧਰੋਂ ਬੋਲ ਰਹੇ ਨੇ ਕਿ ਇਹ ਛੋਟੇ ਛੋਟੇ ਬੱਚੇ ਹਨ ਤੇ ਕਿਆ ਇਹ ਰੱਸਾ ਚੁੱਕ ਵੀ ਸਕਦੇ ਹਨ?
ਬੱਚਿਆਂ ਦੀ ਮਨ ਦੀ ਆਵਾਜ਼ ਹੈ ਕਿ ਖੁਦ ਹੀ उकाब बुलंद इतना कि हर तदबीर से पहले खुदा तुझसे पूछे कि बता तेरी रजा क्या है।
ਤੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਰੱਸਾ ਚੁੱਕ ਲਿਆ ਹੈ। ਔਰ ਛੋਟੇ ਛੋਟੇ ਬੱਚੇ, ਦਸਤਾਰਾਂ ਸਜਾਈਆਂ ਹੋਈਆਂ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਰੱਸਾ, ਕਹਿੰਦੇ ਸੀ ਕਿ ਰੱਸਾ ਚੁੱਕ ਸਕਦੇ ਨੇ।
ਸਾਹਮਣੇ ਖੜੇ ਵੀਰਾਂ ਨੂੰ ਬੇਨਤੀ ਹੈ,
ਮੈਂ ਤਾਂ ਕਹਿੰਦਾ ਇਹ ਤਾਂ ਹੁਣੇ ਖਿੱਚਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਇਸ ਮੁਕਾਬਲੇ ਦੇ ਵਿੱਚ ਹਿੱਸਾ ਲੈ ਰਹੇ ਨੇ।
ਸਾਈਡ ਤੇ ਹੋ ਜਾਓ। ਰੱਸਾ ਕਸ਼ੀ ਵਾਲੇ ਜੀ ਵੀਰ ਰਵਿੰਦਰ ਸਿੰਘ ਜੀ, ਫਿਜ਼ੀਕਲ ਐਜੂਕੇਸ਼ਨ ਮਾਸਟਰ, ਉਹਨਾਂ ਦੀ ਦੇਖ ਰੇਖ ਇੱਥੇ ਮੁਕਾਬਲਾ ਹੋ ਰਿਹਾ ਹੈ।
ਦੂਸਰੀ ਟੀਮ ਵੀ ਤੁਹਾਨੂੰ ਦਿਖਾ ਦਈਏ, ਔਰ ਟੀ-ਸ਼ਰਟਸ ਪਾਈਆਂ ਹੋਈਆਂ ਨੇ, ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੀਆਂ ਟੀ-ਸ਼ਰਟਾਂ ਪਾ ਕੇ ਛੋਟੇ ਛੋਟੇ ਬੱਚੇ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਅਹ, ਹਜੇ ਮੈਚ ਸ਼ੁਰੂ ਵੀ ਨਹੀਂ ਹੋਇਆ।
ਵੀਰ ਰਵਿੰਦਰ ਸਿੰਘ ਜੀ, ਦੋਨੋਂ ਸਾਈਡ ਦੇ ਬੱਚੇ ਦੇਖ ਲੈਣਾ।
ਬਹੁਤ ਹੀ
ਵੀਰ ਅਮੋਲਕ ਸਿੰਘ ਜੀ, ਦੋਨੋਂ ਸਾਈਡ ਦੇ ਬੱਚਿਆਂ ਦਾ ਧਿਆਨ ਦਿੱਤਾ ਜਾਵੇ ਬਰਾਬਰ।
ਵਧੀਆ ਇਹ ਉਪਰਾਲੇ ਨੌਜਵਾਨਾਂ ਵੱਲੋਂ। ਔਰ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਹਜੇ ਮੈਚ ਸ਼ੁਰੂ ਵੀ ਨਹੀਂ ਹੋਇਆ ਤੇ ਇਹ ਰੱਸਾ ਖਿੱਚ ਰਹੇ ਨੇ। ਵੀਰ ਅਜੀਤਪਾਲ ਸਿੰਘ ਵੱਲੋਂ ਕਿਹਾ ਜਾ ਰਿਹਾ ਸੀ ਕਿ ਇਹ ਰੱਸਾ ਚੁੱਕ ਵੀ ਸਕਦੇ ਨੇ ਕਿ ਨਹੀਂ, ਲੇਕਿਨ ਇਹ ਚੁੱਕਣ ਦੀ ਤੇ ਗੱਲ ਬਾਅਦ ਦੀ ਹੈ, ਇਹ ਹੁਣੇ ਖਿੱਚਣਾ ਸ਼ੁਰੂ ਕਰ ਗਏ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਬਸ ਮੈਚ ਸ਼ੁਰੂ ਹੋਣ ਜਾ ਰਿਹਾ ਹੈ। ਇਹ ਛੋਟੇ ਛੋਟੇ ਬੱਚੇ ਜੋ ਸਾਡੇ ਸਿੰਬਲ ਕੈਂਪ, ਸਿੰਬਲ ਮੋੜ, ਬਸਤੀ ਗੋਬਿੰਦਪੁਰਾ ਦੇ ਇਲਾਕੇ ਦੇ ਬੱਚੇ, ਇਹ ਟਗ ਆਫ ਵਾਰ, ਇਹ ਆਉਣ ਵਾਲੀ ਪਨੀਰੀ ਜਿਹੜੀ ਹੈ ਇਹ ਇਸ ਇਲਾਕੇ ਦੀ ਇਹ ਹਿਸਟਰੀ ਬਣਨ ਜਾ ਰਹੀ ਹੈ ਸਿੰਬਲ ਕੈਂਪ ਦੇ ਵਿੱਚ।
ਸਾਡੇ ਜਿਗਰੀ ਸਾਨੂੰ ਕਹਿੰਦੇ ਨੇ ਤੂਫਾਨ,
ਔਰ ਦੇਖੋ ਤੁਸੀਂ ਕਿਵੇਂ ਜ਼ੋਰ ਲਗਾ ਰਹੇ ਨੇ ਔਰ ਜ਼ੋਰ ਲਗਾ ਕੇ ਖਿੱਚ ਕੇ ਲੈ ਕੇ ਜਾ ਰਹੇ ਨੇ। ਆਓ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਬੱਚੇ ਪੂਰੇ ਜ਼ੋਰ ਦੇ ਨਾਲ ਲੱਗੇ ਹੋਏ ਨੇ ਔਰ ਪੂਰਾ ਜ਼ੋਰ ਲਗਾ ਕੇ ਖਿੱਚ ਰਹੇ ਨੇ।
ਬੜੇ ਹੀ ਛੋਟੇ ਬੱਚੇ,
ਔਰ ਦਸਤਾਰਾਂ ਸਜਾਈਆਂ ਹੋਈਆਂ ਬੱਚਿਆਂ ਨੇ, ਤੁਸੀਂ ਦੇਖ ਰਹੇ ਹੋ, ਔਰ ਇਹ ਖਿੱਚ ਕੇ ਲੈ ਕੇ ਆ ਗਏ ਨੇ।
ਬੜਾ ਹੀ ਰੋਚਕ ਮੁਕਾਬਲਾ।
ਬਹੁਤ ਹੀ ਵਧੀਆ ਮੁਕਾਬਲਾ।
ਬੱਚੇ
ਔਰ ਤੁਸੀਂ ਦੇਖਿਆ ਕਿ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੋਨੋਂ ਟੀਮਾਂ ਜਿੱਤ ਗਈਆਂ ਜੀ, ਦੋਨੋਂ ਟੀਮਾਂ ਦੀ ਜਿੱਤ ਹੋ ਗਈ,
ਬਹੁਤ ਹੀ ਵਧੀਆ ਜੋ ਇੱਕ ਉਪਰਾਲਾ ਨੌਜਵਾਨਾਂ ਦਾ ਤੁਸੀਂ ਦੇਖ ਰਹੇ ਹੋ, ਛੋਟੇ ਛੋਟੇ ਬੱਚੇ ਜਿਹੜੇ ਹਨ।
ਦੋਨੋਂ ਟੀਮਾਂ ਦੀ ਜਿੱਤ ਹੋ ਗਈ ਜੀ। ਰਵਿੰਦਰ ਸਿੰਘ ਜੀ, ਮਾਸਟਰ ਜੀ, ਦੋਨੋਂ ਟੀਮਾਂ ਦੀ ਜਿੱਤ ਹੋ ਗਈ।
ਬੋਲੋ ਬੋਲੋ, ਜੈਕਾਰਾ ਲਾਓ ਬਸ ਦੋਨੋਂ
ਇਹ ਦੋਨੋਂ ਟੀਮਾਂ ਜਿੱਤ ਗਈਆਂ ਜੀ।
ਤੋਂ ਨੌਜਵਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਦੋਨੋਂ ਟੀਮਾਂ ਦੀ
ਦੋਨੋਂ ਟੀਮਾਂ ਜਿਹੜੀ ਜੋ ਹੈ
ਬਾਹਰੋਂ ਆਏ ਜੋ ਖਿਡਾਰੀ ਵੀਰ ਸਨ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਜਿਸ ਦਾ ਸਾਨੂੰ ਕਾਫੀ ਦੇਰ ਤੋਂ ਇੰਤਜ਼ਾਰ ਸੀ, ਉਹ ਮੁਕਾਬਲਾ ਜੋ ਆਰੰਭ ਹੋਣ ਜਾ ਰਿਹਾ ਹੈ।
ਹੁਣ ਆ ਰਹੀਆਂ ਹਨ ਬਹੁਤ ਹੀ ਮਜ਼ੇਦਾਰ ਮੁਕਾਬਲੇ ਲੈ ਕੇ ਦੋ ਟੀਮਾਂ।
ਸਾਡੇ ਇੱਕ ਸਾਈਡ ਨੇ ਬੱਬਰ ਸ਼ੇਰ ਗੁਰਜੀਤ ਸਿੰਘ ਜੀ
ਖਾਲਸਾ ਏਡ ਦੀਆਂ ਟੀ-ਸ਼ਰਟਾਂ ਪਾਈਆਂ ਹੋਈਆਂ।
ਦੂਜੇ ਪਾਸੇ ਸਾਡੇ ਬੱਬਰ ਸ਼ੇਰ।
ਵੀਰ ਜੀ, ਕਿਵੇਂ ਦੇਖਦੇ ਹੋ, ਅੱਜ ਪੱਚੀ ਸਾਲ ਪੂਰੇ ਹੋਏ ਨੇ ਖਾਲਸਾ ਏਡ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕ ਆ ਖਾਲਸਾ ਏਡ ਦੇ ਪੱਚੀ ਵਰੇ ਪੂਰੇ ਹੋਣ ਦੇ। ਅੱਜ ਪਹਿਲੀ ਵਾਰੀ ਖਾਲਸਾ ਏਡ ਖੇਡਾਂ ਵਿੱਚ ਵੀ ਭਾਗ ਲੈਣ ਜਾ ਰਹੀ ਹੈ ਜੰਮੂ ਦੀ ਟੀਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੱਚੀ ਸਾਲ ਪੂਰੇ ਹੋਣ ਦੀ ਜਿਹੜੀ ਖੁਸ਼ੀ ਵੀ ਮਨਾ ਰਹੇ ਨੇ ਅਤੇ ਨਾਲ ਹੀ ਆਪਣਾ ਜੋਸ਼ ਵੀ ਦਿਖਾਉਣਗੇ। ਦੇਖਦੇ ਹਾਂ ਕਿ ਕਿਹੜੀ ਟੀਮ ਜਿਹੜੀ ਹੈ ਉਹ
ਜੋ ਫਿਜ਼ੀਕਲ ਨੇ, ਉਹ ਕਹਿ ਰਹੇ ਕਿ ਅੱਠ ਅੱਠ ਖਿਡਾਰੀ ਆਉਣਗੇ।
ਅੱਠ ਅੱਠ ਖਿਲਾੜੀ ਦੋਵੇਂ ਪਾਸੇ ਹੋਣਗੇ ਔਰ ਦੂਜੇ ਪਾਸੇ ਦੀ ਜਿਹੜੀ ਟੀਮ ਹੈ, ਉਹ ਹੈ ਸਿੰਬਲ ਕੈਂਪ ਦੀ।
ਪੰਥਕ ਮੀਡੀਆ
ਦੋਵੇਂ ਟੀਮਾਂ ਜਿਹੜੀਆਂ ਹਨ,
ਵੀਰ,
ਤੁਸੀਂ ਦੇਖ ਰਹੇ ਹੋ ਨਜ਼ਾਰੇ ਇਸ ਵੇਲੇ ਸਿੰਬਲ ਕੈਂਪ ਦੇ ਇਸ ਗਰਾਊਂਡ ਦੇ।
ਸੋ ਜੀ, ਸਾਰਿਆਂ ਦੀ ਸਹਿਮਤੀ ਦੇ ਨਾਲ
ਸਿੱਖ ਨੌਜਵਾਨ ਸਭਾ ਦੇ ਜਿਹੜੇ ਪ੍ਰਧਾਨ ਵੀਰ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਨੂੰ?
ਦਸ ਦਸ
ਵੀਰ ਜੀ, ਬਹੁਤ ਵਧੀਆ ਦਿਨ ਰਿਹਾ ਸਾਡ- ਮੇਰੀ ਜ਼ਿੰਦਗੀ ਦਾ ਬਹੁਤ ਹੀ ਵਧੀਆ ਦਿਨ ਰਿਹਾ ਸੀ ਇਹ। ਮੈਂ ਜੋ ਇਹ ਖਾਲਸਾ ਏਡ ਬੇਲੀ ਚਲਾਣਾ ਵਸੀ ਮਨਜੀਤ ਇਹ ਸਿੱਖ ਨੌਜਵਾਨ ਸਿੰਬਲ ਕੈਂਪ ਦੇ ਵਿੱਚ ਹੋ ਰਿਹਾ ਹੈ। ਇਸ ਦਾ ਜੋ ਮੇਨ ਹੈ ਕਿ ਬਈ ਸਰੀਰਕ ਤੰਦਰੁਸਤੀ ਨੂੰ ਲੈ
ਤੁਹਾਨੂੰ ਅਜੀਬ ਨਹੀਂ ਲੱਗ ਰਿਹਾ ਕਿ ਤੁਸੀਂ ਆਰਗੇਨਾਈਜ਼ਰ ਸੀ ਤੇ ਤੁਸੀਂ ਵਿੱਚ ਆ ਗਏ?
ਨਹੀਂ, ਸਾਡਾ ਸਾਡਾ ਹਮੇਸ਼ਾ ਅਹ, ਸ਼ੌਂਕ ਰਿਹਾ ਕਿ ਸਪੋਰਟਸ ਨੂੰ ਲੈ ਕੇ ਸਾਡਾ ਦਿਲ ਬਹੁਤ ਵੱਡਾ ਕਿ ਅਸੀਂ ਹਮੇਸ਼ਾ ਚਾਹੁੰਦੇ ਕਿ ਸਾਨੂੰ ਕੋਈ ਨਾ ਕੋਈ ਮੌਕਾ ਮਿਲਦਾ ਰਹੇ।
ਕੀ ਬਾਤ ਹੈ, ਕੀ ਬਾਤ ਹੈ! ਔਰ ਦੇਖੋ, ਤੁਸੀਂ ਤਿਆਰੀ ਦੇ ਵਿੱਚ ਹੈ ਪੂਰੇ ਸਿੰਬਲ ਕੈਂਪ ਦੇ ਉਹ ਨੌਜਵਾਨ ਹੈ ਜਿਹੜੀ ਹੈ ਹਿਸਟਰੀ ਬਣਨ ਜਾ ਰਹੀ ਹੈ ਇਸ ਗਰਾਊਂਡ ਦੇ ਵਿੱਚ। ਤੁਸੀਂ ਦੇਖ ਰਹੇ ਹੋ, ਬਹੁਤ ਹੀ ਵਧੀਆ ਉਪਰਾਲੇ ਜਿਹੜੇ ਕਰਵਾਏ ਜਾ ਰਹੇ ਨੇ।
ਮੁਕਾਬਲੇ ਵਿੱਚ ਹਾਜ਼ਰ ਨੇ।
ਅੱਠ ਅੱਠ ਬੰਦੇ ਜਿਹੜੇ ਨੇ ਇੱਕ ਇੱਕ ਸਾਈਡ ਦੇ ਵਿੱਚ ਰਹਿਣਗੇ। ਇੱਕ ਪਾਸੇ ਸਿੰਬਲ ਕੈਂਪ ਦੇ ਨੌਜਵਾਨ ਜਿਹੜੇ ਨੇ ਉਹ ਖੜੇ ਨੇ ਅਤੇ ਦੂਜੇ ਪਾਸੇ ਖਾਲਸਾ ਏਡ ਵੱਲੋਂ ਜਿਹੜੇ ਆਏ ਹੋਏ ਇੱਥੇ ਵੀਰ ਉਹ ਖੜੇ ਨੇ। ਦੋਵੇਂ ਟੀਮਾਂ ਜ਼ਬਰਦਸਤ।
ਮੁਕਾਬਲਾ ਬੜਾ ਰੋਚਕ ਹੈ ਜੀ।
ਔਰ ਬਹੁਤ ਹੀ ਰੋਚਕ ਮੁਕਾਬਲਾ ਹੋਣ ਜਾ ਰਿਹਾ ਹੈ। ਹੁਣ ਦੇਖਣ ਵਾਲੀ ਗੱਲ ਹੈ ਕਿ ਕਿਹੜੀ ਟੀਮ ਜਿਹੜੀ ਹੈ ਉਹ
ਵੀਰਾਂ ਨੂੰ ਅਹ ਵੀਰ ਰਵਿੰਦਰ ਸਿੰਘ ਜੀ ਬਾਲੀ, ਵੀਰ ਅਮੋਲਕ ਸਿੰਘ ਜੀ, ਵੀਰ ਹਰਮੀਤ ਸਿੰਘ ਜੀ ਅਤੇ ਸਰਦਾਰ ਅਰਵਿੰਦਰ ਸਿੰਘ ਜੀ ਪ੍ਰਿੰਸ, ਇਹ ਪੰਜ ਬੰਦੇ ਇਸ ਗੇਮ ਨੂੰ ਮੋਨੀਟਰ ਕਰਨਗੇ ਜੀ।
ਬਾਕੀ ਥੋੜਾ ਥੋੜਾ ਸਾਈਡ ਤੇ ਹੋ ਜਾਓ ਜੀ। ਖੇਡਣ ਵਾਲੇ ਜੋ ਮੁਕਾਬਲੇ 'ਚ ਹਿੱਸਾ ਲੈ ਰਹੇ ਨੇ, ਉਹਨਾਂ ਤੋਂ ਇਲਾਵਾ ਥੋੜਾ ਥੋੜਾ ਸਾਈਡ ਤੇ ਹੋ ਜਾਓ।
ਤੁਸੀਂ ਦੇਖ ਰਹੇ ਹੋ ਕਿ ਰੈਫਰੀ ਅਮੋਲਕ ਸਿੰਘ ਜੀ ਜਿਹੜੇ ਨੇ, ਉਹ ਤਿਆਰੀ ਦੇ ਵਿੱਚ ਨੇ। ਰੱਸੇ ਨੂੰ ਸੈਂਟਰ ਦੇ ਵਿੱਚ ਕਰ ਦਿੱਤਾ ਗਿਆ ਹੈ ਔਰ ਇਸ਼ਾਰਾ ਹੁੰਦੇ ਹੀ ਇਹ ਖਿੱਚਣਾ ਸ਼ੁਰੂ ਕਰ ਦਿੱਤਾ ਜਾਵੇਗਾ।
ਅੱਜ ਮੁਕਾਬਲਾ ਸਿੰਬਲ ਕੈਂਪ ਵਰਸਸ ਬੇਲੀ ਚਰਾਨ ਬਣ ਚੁੱਕਾ ਹੈ।
ਸਿੰਬਲ ਕੈਂਪ ਵਰਸਿਸ Khalsa Aid ਦੇ ਅਤੇ ਬੇਲੀ ਚਰਾਣਾ ਦੇ ਜਿਹੜੇ ਵੀਰ,
ਵੀਰ ਮਨਜੀਤ ਸਿੰਘ ਜੀ, ਗੁਰਜੀਤ ਸਿੰਘ ਜੀ, ਮੁਕਾਬਲਾ
ਬਸ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਹੁਣੇ ਇਸ਼ਾਰਾ ਹੋਣ ਤੇ ਦੋਵੇਂ ਟੀਮਾਂ ਜਿਹੜੀਆਂ ਹਨ, ਉਹ ਆਪਣੀ ਜ਼ੋਰ ਅਜਮਾਇਸ਼ ਕਰਨਗੀਆਂ ਔਰ ਔਰ ਜ਼ੋਰ ਅਜਮਾਇਸ਼ ਸ਼ੁਰੂ ਹੋ ਚੁੱਕੀ ਹੈ।
ਬੇਲੀ ਚਰਾਨ।
ਤੁਸੀਂ ਦੇਖ ਰਹੇ ਹੋ ਕਿ ਖਾਲਸਾ ਏਡ ਦੀ ਟੀਮ ਜਿਹੜੀ ਹੈ, ਉਹ ਜ਼ੋਰ ਲਗਾ ਕੇ ਖਿੱਚ ਰਹੀ ਹੈ ਆਪਣੇ ਵੱਲ ਨੂੰ ਔਰ ਇਹਨਾਂ ਦੇ ਫੇਸ ਦੇਖਣ ਵਾਲੇ ਹਨ।
ਬੜਾ ਹੀ ਰੋਚਕ ਮੁਕਾਬਲਾ, ਬੜਾ ਹੀ ਰੋਚਕ ਮੁਕਾਬਲਾ, ਪੂਰਾ ਜ਼ੋਰ ਲੱਗਾ ਹੋਇਆ ਜੀ।
ਬਹੁਤ ਹੀ ਵਧੀਆ ਮੁਕਾਬਲਾ ਜਿਹੜਾ ਹੈ ਔਰ ਸਿੰਬਲ ਕੈਂਪ ਦੀ ਟੀਮ ਜਿਹੜੀ ਹੈ, ਉਹ
ਬੋਲੇ ਸੋ ਨਿਹਾਲ।
ਉਸ ਨੂੰ ਖਿੱਚ ਕੇ ਲੈ ਆਂਦਾ ਗਿਆ ਹੈ।
ਪਹਿਲਾ ਮੁਕਾਬਲਾ ਵੀਰ ਗੁਰਜੀਤ ਸਿੰਘ ਦੀ ਟੀਮ ਜਿਹੜੀ ਉਹ ਜਿੱਤ ਚੁੱਕੀ ਹੈ ਜੀ।
ਪੱਟਾਂ ਤੇ ਹੱਥ ਮਾਰਦੇ ਹੋਏ ਨੌਜਵਾਨ ਖੁਸ਼ੀ ਦੀ ਲਹਿਰ ਦੇ ਵਿੱਚ ਝੂਮ ਰਹੇ ਨੇ ਔਰ ਇਹ ਬਹੁਤ ਹੀ ਵਧੀਆ ਮੁਕਾਬਲਾ ਸੀ ਜਿਹੜਾ ਦੇਖਣ ਨੂੰ ਮਿਲਿਆ।
ਪਹਿਲਾ ਮੁਕਾਬਲਾ ਵੀਰ ਗੁਰਜੀਤ ਸਿੰਘ ਜੀ ਦੇ ਨਾਮ। ਪਲਟ ਰਿਹਾ ਹੈ ਜੀ।
ਹੁਣ ਟੀਮ ਨੂੰ ਜਿਹੜਾ ਹੈ ਸਾਈਡ ਚੇਂਜ ਕੀਤੀ ਜਾਏਗੀ।
ਸਾਈਡਾਂ ਚੇਂਜ ਕੀਤੀਆਂ ਜਾਣ। ਸਰਦਾਰ ਰਵਿੰਦਰ ਸਿੰਘ ਜੀ ਫਿਜ਼ੀਕਲ ਐਜੂਕੇਸ਼ਨ ਮਾਸਟਰ ਜੀ ਦੇ ਨਾਲ ਸਹਿਯੋਗ ਕਰ ਰਹੇ ਨੇ। ਵੀਰ ਅਮੋਲਕ ਸਿੰਘ, ਸਰਦਾਰ ਰਵਿੰਦਰ ਸਿੰਘ ਜੀ, ਸਰਦਾਰ ਹਰਮੀਤ ਸਿੰਘ ਅਤੇ ਸਰਦਾਰ ਰਵਿੰਦਰ ਸਿੰਘ ਪ੍ਰਿੰਸ
ਉਹ ਵੀਰ ਜੀ, ਕੀ ਲੱਗ ਰਿਹਾ ਹੈ, ਦੂਜੀ ਗੇਮ ਵੀ ਜਿੱਤੋਗੇ? ਮੋਰਚਾ ਫਤਿਹ ਹੋਏਗਾ।
ਇਸ ਚੀਜ਼ ਨੂੰ ਮਾਨੀਟਰ
ਕੀ ਬਾਤ ਹੈ, ਕੀ ਬਾਤ ਹੈ। ਹੁਣ ਦੇਖਦੇ ਹਾਂ ਕਿ ਜਿਹੜੀ ਹੁਣ ਸਾਈਡ ਚੇਂਜ ਕੀਤੀ ਗਈ ਹੈ ਔਰ ਦੂਸਰੀ ਗੇਮ ਜਿਹੜੀ ਹੈ, ਉਹ ਕਿਹੜੀ ਟੀਮ ਆਪਣੇ ਪਾਲੇ ਦੇ ਵਿੱਚ ਲੈਂਦੀ ਹੈ।
ਨੂੰ ਬੇਨਤੀ ਰਹੇ ਨੇ। ਪਹਿਲਾ ਜੋ ਮੁਕਾਬਲਾ ਸੀ, ਉਹ ਵੀਰ ਗੁਰਜੀਤ ਸਿੰਘ ਜੀ ਉਹਨਾਂ ਦੇ ਪੱਖ 'ਚ ਰਿਹਾ, ਉਹਨਾਂ ਦੀ ਟੀਮ ਦੇ ਪੱਖ 'ਚ ਰਿਹਾ। ਦੂਸਰਾ ਜੋ ਰਾਉਂਡ ਹੈ, ਉਹ ਸ਼ੁਰੂ ਹੋਣ ਵਾਲਾ ਹੈ।
ਔਰ ਸਟਾਰਟ। ਔਰ ਇਸ ਵਾਰ ਸਿੰਬਲ ਕੈਂਪ ਦੀ ਜਿਹੜੀ ਟੀਮ ਹੈ, ਉਹ ਰੱਸੇ ਨੂੰ ਖਿੱਚ ਕੇ ਲੈ ਜਾ ਗਈ ਹੈ ਔਰ
ਦੂਸਰਾ ਮੁਕਾਬਲਾ ਦੂਸਰਾ ਮੁਕਾਬਲਾ ਬੜਾ ਹੀ ਰੋਚਕ,
ਔਰ ਇਸ ਵਾਰ ਜਿਹੜਾ ਹੈ, ਉਹ ਟੀਮ ਜਿਹੜੀ ਹੈ, ਉਹ ਸਿੰਬਲ ਕੈਂਪ ਦੀ ਟੀਮ ਜਿਹੜੀ ਹੈ, ਉਹ ਇਸ ਵਾਰੀ ਭਾਰੀ ਪੈ ਰਹੀ ਹੈ।
ਟੀਮ ਜਿੱਤੀ ਹੋਈ, ਟੀਮ ਲਗਭਗ ਜਿੱਤ ਚੁੱਕੀ ਹੈ ਜੀ।
ਲਗਭਗ
ਇਸ ਵਾਰ ਸਿੰਬਲ ਕੈਂਪ ਦੀ ਟੀਮ ਭਾਰੀ ਪੈ ਰਹੀ ਹੈ ਔਰ ਇਸ ਵਾਰ ਸਿੰਬਲ ਕੈਂਪ ਦੀ ਟੀਮ ਨੇ ਆਪਣੇ ਪਾਲੇ ਦੇ ਵਿੱਚ ਇਸ ਮੁਕਾਬਲੇ ਨੂੰ ਕਰ ਲਿਆ ਹੈ। ਦੋਵੇਂ ਟੀਮਾਂ ਬਰਾਬਰ ਇੱਕ ਇੱਕ ਦੇ ਸਕੋਰ ਦੇ ਨਾਲ ਦੋਵੇਂ ਟੀਮਾਂ ਜਿਹੜੀਆਂ ਹਨ ਉਹ ਬਰਾਬਰ ਹੋਈਆਂ ਹਨ।
ਇਹ ਬਰਾਬਰ ਹੋ ਗਿਆ ਤੇ ਦੋਨੋਂ ਟੀਮਾਂ ਜਿੱਤ ਗਈਆਂ ਜੀ,
एक और मैच होगा,
ਦੋਨੋਂ ਟੀਮਾਂ ਜਿੱਤ ਗਈਆਂ ਜੀ।
एक और होता है, होता फाइनल में।
ਵੀਰ ਰਵਿੰਦਰ ਸਿੰਘ ਜੀ ਜੋ ਫਿਜ਼ੀਕਲ ਐਜੂਕੇਸ਼ਨ ਮਾਸਟਰ ਨੇ,
ਔਰ ਤੁਸੀਂ ਦੇਖ ਰਹੇ ਹੋ ਕਿ ਦੋਵੇਂ ਟੀਮਾਂ ਨੂੰ ਜੇਤੂ ਕਰਾਰ ਦਿੱਤਾ ਹੈ, ਅ, ਜੋ ਖਾਲਸਾ ਏਡ ਗੁਰਜੀਤ ਸਿੰਘ ਦੀ ਟੀਮ ਅਤੇ ਸਿੱਖ ਨੌਜਵਾਨ ਸਭਾ ਸਿੰਬਲ ਕੈਂਪ ਵੱਲੋਂ ਜਿਹੜੀ ਟੀਮ ਹੈ, ਦੋਵੇਂ ਟੀਮਾਂ ਨੂੰ ਬਰਾਬਰ ਘੋਸ਼ਿਤ ਕੀਤਾ ਗਿਆ।
ਵੀਰ ਗੁਰਜੀਤ ਸਿੰਘ ਅਤੇ ਸਾਡੇ ਛੋਟੇ ਵੀਰ ਵੀਰ ਰਣਜੀਤ ਸਿੰਘ ਦੋਨੋਂ ਦਾ ਜੋ ਸੋ ਇਹ ਸੀ ਅੱਜ ਦਾ ਅੰਤਿਮ ਮੁਕਾਬਲਾ।
ਬਹੁਤ ਹੀ ਵਧੀਆ ਜੋ ਮਾਹੌਲ ਜਿਹੜਾ ਹੈ ਸਿੰਬਲ ਕੈਂਪ ਦੇ ਇਸ ਗਰਾਊਂਡ ਦੇ ਵਿੱਚ ਬਣਿਆ ਹੋਇਆ ਹੈ। ਬੜੇ ਹੀ ਅੱਛੇ ਤਰੀਕੇ ਦੇ ਨਾਲ ਇਸ ਪੂਰੇ ਗਰਾਊਂਡ ਦਾ ਮਾਹੌਲ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਹੀ ਖੁਸ਼ਹਾਲ ਮਾਹੌਲ ਔਰ ਖੁਸ਼ਨੁਮਾ ਮਾਹੌਲ ਪੂਰੇ ਗਰਾਊਂਡ ਦੇ ਵਿੱਚ ਬਣਿਆ ਹੋਇਆ ਹੈ।
ਮੈਂ ਹੁਣ ਸਟੇਜ ਵੱਲੋਂ ਬੇਨਤੀ ਕਰਾਂਗਾ ਵੀਰ ਸੁਖਬੀਰ ਸਿੰਘ ਜੀ, ਵੀਰ ਸੁਖਬੀਰ ਸਿੰਘ ਜੀ ਉਹ ਇੱਕ ਮਿੰਟ ਲਈ
ਇਹ ਹੈ ਉਹ ਸਿੰਬਲ ਕੈਂਪ ਜਿਸ ਸਿੰਬਲ ਕੈਂਪ ਨੂੰ ਦਿਖਾਇਆ ਨਹੀਂ ਜਾਂਦਾ।
ਮਿੰਟ ਲਈ ਸਟੇਜ ਤੇ ਆਉਣ। ਵੀਰ ਸੁਖਬੀਰ ਸਿੰਘ ਜੀ ਨੂੰ ਬੇਨਤੀ ਹੈ
ਅਸੀਂ ਤੁਹਾਨੂੰ ਉਹ ਸਿੰਬਲ ਕੈਂਪ ਦਿਖਾ ਰਹੇ ਹਾਂ, ਜੋ ਅਸਲ ਦੇ ਵਿੱਚ ਸਿੰਬਲ ਕੈਂਪ ਹੈ ਉਹ ਇਹ ਹੈ।
ਉਹ ਇੱਕ ਮਿੰਟ ਲਈ ਸਟੇਜ
ਬਹੁਤ ਹੀ ਜ਼ਬਰਦਸਤ ਔਰ ਵਧੀਆ ਮੁਕਾਬਲਾ ਜਿਹੜਾ ਹੈ ਉਹ ਇੱਥੇ ਕਰਵਾਇਆ ਗਿਆ ਹੈ।
ਸਾਡੇ ਕੋਲ ਵਿਸ਼ੇਸ਼ ਤੌਰ ਤੇ ਪੁੱਜੇ ਸਨ। ਮੈਂ ਬੇਨਤੀ ਕਰਾਂਗਾ ਵੀਰ ਜੀਆਂ ਨੂੰ, ਵੀਰ ਜਸਵਿੰਦਰ ਸਿੰਘ ਜੀ, ਵੀਰ ਸੁਖਵੀਰ ਜੀ, ਸੁਖਵੀਰ ਸਿੰਘ ਜੀ ਅਤੇ ਵੀਰ ਰਵਿੰਦਰ ਸਿੰਘ ਜੀ ਸਾਬਕਾ ਸਰਪੰਚ, ਉਹ ਸਾਡੇ ਕੋਲ ਜੋ ਪਹੁੰਚੇ ਨੇ। ਵੀਰ ਰਵਿੰਦਰ ਸਿੰਘ ਜੀ ਫਿਜ਼ੀਕਲ ਐਜੂਕੇਸ਼ਨ ਮਾਸਟਰ, ਉਹਨਾਂ ਦਾ ਜੋ ਮਾਨ ਸਨਮਾਨ ਹੈ ਉਹ ਕਰਨਗੇ। ਵੀਰ ਰਵਿੰਦਰ ਸਿੰਘ ਜੀ ਨੂੰ ਬੇਨਤੀ ਹੈ ਉਹ ਕਿਰਪਾ ਕਰਕੇ ਸਟੇਜ ਤੇ ਆਉਣ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਵੀਰ ਜੀ ਦਾ। ਕੱਲ੍ਹ ਵਾਲੇ ਜੋ ਪ੍ਰੋਗਰਾਮ ਨੇ ਉਹਨਾਂ 'ਚ ਵੀ ਵੀਰ ਰਵਿੰਦਰ ਸਿੰਘ ਜੀ ਆਪਣੀ ਸੇਵਾਵਾਂ ਦੇਣਗੇ ਜੀ। ਸੋ ਮੈਂ ਬੇਨਤੀ ਕਰਾਂਗਾ ਸਰਦਾਰ ਰਵਿੰਦਰ ਸਿੰਘ ਜੀ ਸਾਬਕਾ ਸਰਪੰਚ ਜੀ ਨੂੰ, ਉਹ ਵੀਰ ਸੁਖਵੀਰ ਸਿੰਘ ਜੀ ਦਾ ਇੱਥੇ ਪੁੱਜਣ ਤੇ ਸਨਮਾਨ ਕਰਨਗੇ। ਬੋਲੇ ਸੋ ਨਿਹਾਲ। ਵੀਰ ਰਵਿੰਦਰ ਸਿੰਘ ਜੀ, ਵੀਰ ਅਮੋਲਕ ਸਿੰਘ ਜੀ, ਵੀਰ ਸਤਿੰਦਰਪਾਲ ਸਿੰਘ ਜੀ ਸਨਮਾਨਿਤ ਕਰਨਗੇ ਸਾਡੇ ਅੱਜ ਦੇ ਚੀਫ ਗੈਸਟ ਸਰਦਾਰ ਜਸਵਿੰਦਰ ਸਿੰਘ ਜੀ ਬੰਸਲ ਕਲਾਸਿਸ ਵਾਲੇ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਵੀਰ ਜੀ, ਆਪ ਜੀ ਨੇ ਸਮਾਂ ਕੱਢਿਆ, ਸਾਨੂੰ ਦਰਸ਼ਨ ਦਿੱਤੇ, ਸਾਨੂੰ ਨਿਵਾਜਿਆ। ਇਸ ਤੋਂ ਬਾਅਦ ਅਸੀਂ ਬੇਨਤੀ ਕਰਦੇ ਹਾਂ ਸਰਦਾਰ ਜਸਪ੍ਰੀਤ ਸਿੰਘ ਜੀ ਜਿੰਮੀ, ਸਰਦਾਰ ਜਸਪ੍ਰੀਤ ਸਿੰਘ ਜੀ ਜਿੰਮੀ ਮੇਰੀ ਆਵਾਜ਼ ਸੁਣਦੇ ਹੋਣ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵੀਰ ਰਵਿੰਦਰ ਸਿੰਘ ਜੀ, ਵੀਰ ਅਮੋਲਕ ਸਿੰਘ ਜੀ, ਵੀਰ ਜਸਵਿੰਦਰ ਸਿੰਘ ਜੀ, ਬੋਲੇ ਸੋ ਨਿਹਾਲ। ਇਸ ਤੋਂ ਬਾਅਦ ਵੀਰ ਜਸਵਿੰਦਰ ਸਿੰਘ ਜੀ ਨੂੰ ਬੇਨਤੀ ਹੈ, ਵੀਰ ਰਵਿੰਦਰ ਸਿੰਘ ਜੀ ਸਰਪੰਚ ਸਾਹਿਬ ਜੀ ਦਾ ਸਨਮਾਨ ਕਰੋ ਜੀ। ਇਹ ਅੱਜ ਹੀ ਸ੍ਰੀ ਦਰਬਾਰ ਸਾਹਿਬ ਤੋਂ ਪਰਤੇ ਨੇ। ਸੋ ਇਸ ਤੋਂ ਬਾਅਦ ਬੇਨਤੀ ਹੈ, ਦੇ ਦਿਓ ਨਾ, ਕੋਈ ਨਹੀਂ, ਦੇ ਦੇਂਗੇ ਹਮ ਦੂਸਰਾ। ਬੋਲੇ ਸੋ ਨਿਹਾਲ। ਬੇਨਤੀ ਹੈ ਜੀ ਸ਼੍ਰੀ ਦੀਪਕ ਜੀ ਨੂੰ, ਉਹ ਆਪਣਾ ਜੋ ਮਾਨ ਸਨਮਾਨ ਹੈ ਉਹ ਹਾਸਲ ਕਰਨ। ਸ਼੍ਰੀ ਦੀਪਕ ਜੀ, ਵੀਰ ਜਸਵਿੰਦਰ ਸਿੰਘ ਜੀ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਦੋ ਮਿੰਟ ਲਈ ਵੀਰ ਜਸਵਿੰਦਰ ਸਿੰਘ ਜੀ ਨੂੰ ਬੇਨਤੀ ਹੈ, ਉਹ ਸਾਡੇ ਬੱਚਿਆਂ ਲਈ, ਬੱਚਿਆਂ ਦੇ ਚੰਗੇ ਭਵਿੱਖ ਲਈ ਦੋ ਲਫ਼ਜ਼ ਅਗਰ ਉਹ ਕਹਿਣਾ ਚਾਹਣ। ਵੀਰ ਜਸਵਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਨ ਬਹੁਤ ਪ੍ਰਸੰਨ ਹੋਇਆ, ਬਹੁਤ ਖੁਸ਼ ਹੋਇਆ ਹੈ ਇਹ ਦੇਖ ਕੇ ਕਿ ਸਾਡਾ ਯੂਥ ਕਿਸ ਤਰ੍ਹਾਂ ਉਹ ਜੋ ਸਪਿਰਿਟ ਹੈ, ਸਾਡਾ ਅੰਦਰ ਦਾ ਸਪਿਰਿਟ ਹੈ, ਅੱਜ ਉਹ ਪੂਰੇ ਚਰਮ ਸੀਮਾ ਤੇ ਰੱਖ ਕੇ ਅੱਗੇ ਵਧ ਰਹੇ ਸਨ। ਮੈਂ ਧੰਨਵਾਦ ਕਰਦਾ ਸਾਰੀ ਸਭਾਵਾਂ ਦਾ, ਸਾਰੇ ਜਿਹੜੇ ਸਾਡੇ ਗਰੁੱਪਸ ਨੇ ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਲਿਆ ਤੇ ਇਸ ਮੂਵਮੈਂਟ ਨੂੰ ਅੱਗੇ ਵਧਾਇਆ। ਤੇ ਮੈਂ ਰਿਕੁਐਸਟ ਕਰਾਂਗਾ ਕਿ ਇਹ ਅੱਗੇ ਵੀ ਚੱਲਦਾ ਰਹੇ ਤਾਂ ਕਿ ਜੋ ਸਾਡੇ ਅੰਦਰ ਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਦਿੱਤੀ ਹੈ, ਸਾਡੇ ਅੰਦਰ ਜੋ ਇੱਕ ਮਾਰਸ਼ਲ ਸਪਿਰਿਟ ਹੈ, ਸਾਡੇ ਅੰਦਰ ਜੋ ਇੱਕ ਇੱਕ ਫਿਜ਼ੀਕਲ ਫਿਟਨੈਸ ਦੀ ਇੱਕ ਦਾਤ ਹੈ, ਉਹ ਸਦਾ ਹੀ ਕਾਇਮ ਰਹੇ। ਤੇ ਉਹਦੇ ਕਾਇਮ ਰੱਖਣ ਵਾਸਤੇ ਇੱਕ ਤੇ ਸਿੱਖ ਸਪਿਰਿਟ ਨਾਲ ਜੋੜਨ ਦੀ ਲੋੜ ਹੈ ਤੇ ਦੂਜਾ ਗਰਾਊਂਡ ਨਾਲ ਜੋੜਨ ਦੀ ਲੋੜ ਹੈ। ਤੇ ਇਹ ਦੋਨੋਂ ਉਪਰਾਲੇ ਜਿਹੜੇ ਨੇ ਇਹ ਸੰਸਥਾਵਾਂ ਕਰ ਰਹੀਆਂ ਨੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਵੀਰ ਜੀ। ਵੀਰ ਜਸਵਿੰਦਰ ਸਿੰਘ ਜੀ, ਵੀਰ ਸੁਖਬੀਰ ਸਿੰਘ ਜੀ, ਸਰਦਾਰ ਰਵਿੰਦਰ ਸਿੰਘ ਜੀ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਕੋਲ ਪੁੱਜੇ। ਅਸੀਂ ਉਮੀਦ ਰੱਖਦੇ ਹਾਂ ਜੋ ਬਾਕੀ ਰਹਿੰਦੇ ਦਿਨ ਨੇ ਆਪ ਜੀ ਇਸੇ ਤਰ੍ਹਾਂ ਸਾਡਾ ਸਹਿਯੋਗ ਦਿਓਗੇ। ਸੇਵਾਦਾਰ ਵੀਰਾਂ ਦੇ ਚਰਨਾਂ 'ਚ ਬੇਨਤੀ ਹੈ, ਇਸ ਤੋਂ ਬਾਅਦ ਅਸੀਂ ਜੋ ਗਰਾਊਂਡ ਦੀ ਸਫਾਈ ਹੈ ਉਹ ਵੀ ਕਰਨੀ ਹੈ ਤੇ ਜੋ ਸਮਾਨ ਹੈ ਸਾਡਾ ਉਸ ਦੀ ਵੀ ਸਾਂਭ ਸੰਭਾਲ ਕਰਨੀ ਹੈ। ਮੈਂ ਅੰਤ ਵਿੱਚ ਆਏ ਹੋਏ ਸਾਰੇ ਹੀ ਖਿਡਾਰੀਆਂ ਦਾ, ਵਿਸ਼ੇਸ਼ ਕਰ ਗੁਰੂ ਨਾਨਕ ਲੰਗਰ ਮਿਸ਼ਨ ਵਾਲੇ ਸਾਡੇ ਵੀਰਾਂ ਦਾ, ਮੀਡੀਆ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਕੱਲ੍ਹ ਦਾ ਜੋ ਸਾਡਾ ਪ੍ਰੋਗਰਾਮ ਹੈ, ਉਹ ਐਥਲੈਟਿਕਸ ਦਾ, ਰੇਸਸ ਦਾ। ਅਸੀਂ ਉਮੀਦ ਕਰਦੇ ਹਾਂ, ਜਿਸ ਤਰ੍ਹਾਂ ਸੰਗਤ ਨੇ ਸਾਨੂੰ ਕੱਲ੍ਹ ਨਿਵਾਜਿਆ, ਅੱਜ ਨਿਵਾਜਿਆ, ਅਸੀਂ ਉਮੀਦ ਰੱਖਦੇ ਹਾਂ ਕੱਲ੍ਹ ਵੀ ਸਾਨੂੰ ਇਸੇ ਤਰ੍ਹਾਂ ਨਿਵਾਜਣਗੇ। ਆਪ ਜੀ ਹੁੰਮ ਹੁਮਾ ਕੇ ਇੱਥੇ ਦਰਸ਼ਨ ਦਿਓਗੇ, ਸਾਡੀ ਹੌਸਲਾ ਅਫਜ਼ਾਈ ਕਰੋਗੇ ਅਤੇ ਬੱਚਿਆਂ ਦੇ ਹੌਸਲੇ 'ਚ ਵਾਧਾ ਕਰੋਗੇ। ਅੰਤ ਵਿੱਚ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਮੈਂ।